ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ, ਤੇ ਬਾਈ ਬਲਵਿੰਦਰ ਸਿੰਘ ਘੁਮਾਣ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਹੈ ਵੀਰੇ?
ਠੀਕ ਹੋ ਬਾਈ ਜੀ?
ਵਧੀਆ ਬੱਬੂ, ਤੂੰ ਸੁਣਾ ਵੀਰੇ?
ਠੀਕ ਹੈ ਜੀ। ਤੇ ਪੇਜ ਕਿੱਦਾਂ ਚੱਲ ਰਿਹਾ ਬਾਈ ਜੀ?
ਪੇਜ ਵਧੀਆ।
ਠੀਕ ਹੈ ਜੀ। ਤੇ ਪੇਜ ਕੀ ਨਾਮ ਤੇ ਜੀ?
ਆਪਣਾ ਪੇਜ ਹੈਗਾ ਬਾਈ ਜੀ ਘੁਮਾਣ ਟਰੈਕਟਰ ਦੇ ਨਾਂ ਤੇ ਪੇਜ ਚੱਲ ਰਿਹਾ।
ਠੀਕ ਹੈ ਜੀ। ਤੇ ਲਓ ਬਾਈ ਜੀ, YouTube, Facebook, Instagram ਤੇ ਜਾ ਕੇ ਤੁਸੀਂ ਜਦੋਂ ਵੀ ਸਰਚ ਕਰੋਗੇ G H U M A N space T R A C T O R S Trecter ਤੇ ਜਾ ਕੇ ਬਾਈ ਜੀ ਬਾਈ ਦਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਬਾਈਆਂ ਦੀ ਵੀ ਟਰੈਕਟਰਾਂ ਦੀ ਵੀਡੀਓ ਜ਼ਿਆਦਾ ਹੁੰਦੀਆਂ ਨੇ।
ਹਾਂਜੀ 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 ਘੁਮਾਣ ਟਰੈਕਟਰ।
ਸਹੀ ਗੱਲ ਹੈ ਬਾਈ ਜੀ?
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਹੈਗਾ ਨੌ ਦਸ ਟਰੈਕਟਰ ਵੀਰੇ।
ਠੀਕ ਹੈ ਜੀ। ਤੇ ਕਾਪੀ ਕਾਗਜ਼ ਨੇ ਬਾਈ ਜੀ?
ਹਾਂਜੀ, ਕਾਪੀ ਕਾਗਜ਼ਾਂ ਦਾ ਇੱਕ ਨੰਬਰ, ਸਾਰੇ ਪਾਸੇ ਦੀ ਫੁੱਲ ਗਰੰਟੀ ਹੋਊਗੀ।
ਇੱਕ ਨੰਬਰ,
ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ, ਲੋਨ ਕਰਾ ਕੇ ਵੀ ਦੇਵਾਂਗੇ, ਕੈਸ਼ ਟਰੈਕਟਰ ਵੀ।
ਕੈਸ਼ ਟਰੈਕਟਰ ਵੀ ਦੇ ਦਾਂਗੇ।
ਹਾਂਜੀ ਹਾਂਜੀ ਪੰਜਾਬ ਤੇ ਹਰਿਆਣਾ।
ਠੀਕ ਹੈ ਜੀ। ਤੇ ਪੰਜਾਬ ਤੇ ਹਰਿਆਣਾ ਮਿਕਸ ਹੁੰਦੇ?
ਹਾਂਜੀ, ਓਨਰ ਬਾਈ ਜਿਹੜੇ ਅੱਜ ਫਸਟ ਵੀ ਆਈ ਜਾਂਦੇ ਆ ਕਿ ਸੈਕੰਡ ਵੀ ਆ ਜਾਂਦੇ, ਥਰਡ ਵੀ ਆ ਜਾਂਦੇ।
ਠੀਕ ਹੈ ਜੀ। ਓਨਰ ਥਰਡ ਵੀ ਆ ਜਾਂਦੇ, ਸਾਰੇ ਆਪਣੇ ਕੋਲ ਅਵੇਲੇਬਲ ਹੁੰਦੇ।
ਹਾਂਜੀ ਹਾਂ, ਚੀਜ਼ ਸਾਫ, ਹਾਂ ਸਾਰਾ, ਹਾਂ ਛੋਟੇ ਤੋਂ ਲੈ ਕੇ ਵੱਡੇ।
ਠੀਕ ਹੈ, ਉਹ ਜਿਹਾ ਰੇਟ ਹੋ ਜਾਂਦਾ ਗਾ।
ਹਾਂਜੀ ਹਾਂ, ਆਪਾਂ ਤੈਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਦੱਸ ਦਈਏ ਭਰਾ, ਆਪਣੇ ਕੋਲੇ ਨੱਬੇ ਵਾਲਾ ਸੋਨਾਲੀਕਾ ਖੜਾ। ਜੇ ਕਿਸੇ ਭਰਾ ਨੂੰ ਹੁਣ ਚਾਰ ਵਾਲੀਆਂ ਜਿਵੇਂ ਮਸ਼ੀਨਾਂ ਚਾਰ ਉਡਿਆਂ ਵਾਲੀ ਵਾਸਤੇ ਲੋੜ ਪੈਂਦੀ ਹੈ, ਏਸੀ ਕੈਬਨ ਹੈ।
ਠੀਕ ਹੈ, ਠੀਕ ਹੈ,
ਜੇ ਕਿਸੇ ਸ਼ੌਕੀਨ ਬੰਦੇ ਨੇ, ਜਿਵੇਂ ਜ਼ਿਆਦਾ ਜ਼ਮੀਨ ਵਾਲੇ ਜਿਹੜੇ ਪੈੜੀਆਂ ਵਾਲੇ ਬੰਦੇ ਨੂੰ, ਘਰੇ ਭਰਾ ਨੂੰ ਚਾਹੀਦਾ ਹੋਵੇ, ਵੱਡੇ ਕਿਸਾਨ ਨੂੰ, ਤਾਂ ਵੀ ਮਿਲ ਜੂ। ਏਸੀ ਕੈਬਨ ਕੰਪਨੀ ਦਾ, ਸੋਨੇ ਵਾਲਾ ਸੋਨਾਲੀਕਾ ਨੱਬੇ ਐਚ ਪੀ ਵਾਲਾ।
ਠੀਕ ਹੈ ਜੀ,
ਪਿਛਲੇ ਟਾਇਰ ਟਰੈਕਟਰ ਦੇ ਹੈਗੇ ਪੈਂਹਠ ਸੱਤਰ ਪੈਸੇ ਨਾਲ ਦੇ, ਅਗਲੇ ਟਾਇਰ ਆਪਾਂ ਨਵੇਂ ਪਾਏ ਹੋਏ ਆ।
ਠੀਕ ਹੈ,
ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰੋ, ਜਦੋਂ ਮਰਜ਼ੀ ਆਪਾਂ ਵੀਡੀਓ ਪਾ ਦਾਂਗੇ, ਫੋਟੋ ਪਾ ਦਾਂਗੇ ਟਰੈਕਟਰ ਦੀਆਂ।
ਠੀਕ ਹੈ ਜੀ, ਠੀਕ ਹੈ ਜੀ,
ਸਾਢੇ ਨੌ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ, ਪੰਜਾਬ ਨੰਬਰ ਟਰੈਕਟਰ ਹੈ ਜੀ।
ਠੀਕ ਹੈ ਜੀ। ਤੇ ਚੱਲੇ ਤਕਰੀਬਨ ਕਿੰਨੇ ਘੰਟੇ ਹੋਊਗਾ ਬਾਈ ਜੀ?
ਘੰਟੇ ਦਾ ਨੋਟ ਨਹੀਂ ਕੀਤਾ, ਉਹ ਨਵੇਂ ਵਰਗਾ ਹੀ ਪਿਆ ਟਰੈਕਟਰ।
ਠੀਕ ਹੈ ਜੀ। ਤੇ ਮਾਡਲ ਜੀ?
ਕੰਪਨੀ ਏਸੀ ਹੈ, ਸਤਾਰਾਂ ਮਾਡਲ ਹੈ, ਏਸੀ ਉਸੀ ਚਾਲੂ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ। ਸਤਾਰਾਂ ਮਾਡਲ ਆ ਬਾਈ ਜੀ, ਜਿਵੇਂ ਆਪਾਂ ਕਹੀਏ ਮੱਕੀ ਦੇ ਸੀਜ਼ਨ ਵਾਸਤੇ ਪੂਰਾ ਝੋਟਾ ਟਰੈਕਟਰ।
ਹਾਂ, ਝੋਟਾ ਟਰੈਕਟਰ ਨੱਬੇ ਐਚ ਪੀ ਵਾਲਾ।
ਠੀਕ ਹੈ, ਨੱਬੇ ਹਾਰਸ ਪਾਵਰ ਦਾ। ਚਲੋ ਬਾਈ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ ਹੁਣ ਪਹਿਲੇ ਟਰੈਕਟਰ ਤੋਂ, ਛੱਤੀ ਸੌ ਦੋ ਤੋਂ ਨਿਊ।
ਹਾਂਜੀ ਹਾਂਜੀ, ਛੱਤੀ ਸੌ ਦੋ ਹੈ ਬਾਈ ਜੀ, ਨਿਊ ਹਾਲੈਂਡ, ਪੰਦਰਾਂ ਮਾਡਲ ਹੈ ਬਾਈ ਜੀ।
ਠੀਕ ਹੈ ਬਾਈ ਜੀ,
ਟਰੈਕਟਰ ਦਾ ਰੇਟ ਤਾਂ ਹੈਗਾ ਚਾਰ ਲੱਖ ਤੇ ਪੈਂਹਠ ਹਜ਼ਾਰ, ਟਰੈਕਟਰ ਦੇ ਦਾਂਗੇ ਆਪਾਂ ਬੱਬੂ ਇਹ ਚਾਰ ਲੱਖ ਪੈਂਤੀ ਹਜ਼ਾਰ ਦਾ।
ਠੀਕ ਹੈ ਜੀ, ਠੀਕ ਹੈ। ਜੇ ਮੇਰੀ ਕੋਈ ਵੀਡੀਓ ਦੇਖ ਕੇ ਆ ਗਿਆ ਜੀ?
ਪਾਵਰ ਸਟੀਅਰਿੰਗ, ਜਿਵੇਂ ਕਹੇਗਾ ਤੇਰਾ ਉਵੇਂ ਮਾਨਤਾਨ ਕਰਦਾ ਯਾਰ। ਹੋਰ ਦੱਸ ਭਰਾ ਯਾਰ।
ਠੀਕ ਹੈ ਜੀ। ਲੈ ਵੀ ਆਪਣਾ ਨਾਂ ਲੈ ਦਿਓ।
ਪੰਜਾਹ ਐਚ ਪੀ ਵਾਲਾ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ,
ਠੀਕ ਹੈ ਜੀ। ਲੈ ਵੀ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਹੈਗਾ ਤੇ ਠੀਕ ਹੈ, ਗਰਾਊਂਡ ਪੀਟੀ ਵਾਲਾ ਹੈਗਾ ਬਾਈ ਜੀ, ਹੈ ਨਾ ਜੀ?
ਪਾਵਰ ਸਟੀਅਰਿੰਗ ਆ, ਹਾਂ ਗਰਾਊਂਡ ਵੀਡੀਓ,
ਠੀਕ ਹੈ ਜੀ। ਪਾਵਰ ਸਟੀਅਰਿੰਗ ਹੈਗਾ, ਰੰਗ ਪੇਂਟ ਦਾ ਤੁਸੀਂ ਬਾਈ ਜੱਜ ਕਰ ਸਕਦੇ ਹੋਗੇ, ਪੂਰਾ ਸਾਫ ਹੈਗਾ ਟਰੈਕਟਰ।
ਜਮਾਂ ਓਰੀਜਨਲ ਟਰੈਕਟਰ ਆ ਸਾਰਾ, ਨੱਬੇ ਪੈਸੇ ਟਾਇਰ ਪਿਆ ਟਰੈਕਟਰ।
ਠੀਕ ਹੈ ਜੀ। ਨੱਬੇ ਪੈਸੇ ਟਾਇਰ ਪਏ ਹੈਗੇ।
ਹਾਂਜੀ,
ਤੇ ਮਾਡਲ ਬਾਈ ਜੀ?
ਪੰਦਰਾਂ ਮਾਡਲ ਵੀਰੇ,
ਠੀਕ ਹੈ ਜੀ, ਪੰਦਰਾਂ ਮਾਡਲ ਹੈਗਾ, ਕੰਡੀਸ਼ਨ ਦਾ ਪੂਰਾ ਓਕੇ ਹੈਗਾ। ਲੋ ਵੀ ਬਾਕੀ ਚੈੱਕ ਕਰ ਲਓ।
ਪੂਰਾ ਨਵਾਂ ਟਰੈਕਟਰ ਹੀ ਆ ਬਾਈ।
ਤੇ ਲਿਫਟ ਲੁਫਟ ਵੀ ਜਿਵੇਂ ਆਪਾਂ ਕਹੀਏ ਪੂਰੇ ਸਾਪੇ ਨੇ ਆਵੇ, ਤੇ ਹੈਵੀ ਹੁੱਕ ਲੱਗੀ ਹੋਈ ਹੈਗੀ।
ਹਾਂਜੀ ਹਾਂਜੀ, ਪੰਜਾਬ ਨੰਬਰ, ਫਸਟ owner.
ਤੇ ਪੰਜਾਬ ਨੰਬਰ ਆ ਬਾਈ ਜੀ। ਠੀਕ, First owner, P ਵੀ ਬਾਰਾਂ। ਤੇ ਠੀਕ ਹੈ ਜੀ, ਉਹ ਪੁੱਲ ਦਾ ਚੌਂਕੜਾ ਹੈਗਾ ਬਾਈ ਜੀ।
ਹਾਂਜੀ, ਰੋਪੜ ਦਾ ਨੰਬਰ। ਹਾਂਜੀ ਹਾਂਜੀ, ਇਹ ਛੱਤੀ ਤੀਹ ਹੈਗਾ, ਚੌਦਾਂ ਮਾਡਲ ਵੀਰੇ, ਸੁਪਰ,
ਤੇ ਅੱਗੇ ਹੈਗਾ ਬਾਈ ਜੀ? ਠੀਕ ਹੈ ਜੀ। ਲੈ ਵੀ ਚੌਦਾਂ ਮਾਡਲ ਹੈਗਾ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਵੀਹ ਇੱਕੀ ਮਾਡਲ ਵਰਗੀ ਕੰਡੀਸ਼ਨ ਪਈ ਆ। ਰੰਗ ਪੇਂਟ ਦਾ ਬਾਈ ਜੀ?
ਪੂਰਾ ਵਧੀਆ ਵੀਰੇ, ਮਾੜੀ ਮੋਟੀ ਟੱਚਿੰਗ ਪੰਜ ਸੱਤ ਪਰਸੈਂਟ ਕਹਿ ਸਕਦੇ ਆ।
ਠੀਕ ਹੈ ਜੀ। ਤੇ ਬਾਈ ਜੀ ਇਦਾਂ ਦੇ ਬੰਦੇ ਤੁਹਾਨੂੰ ਮੰਡੀ 'ਚ ਬਹੁਤ ਜ਼ਿਆਦਾ ਘੱਟ ਮਿਲਣਗੇ।
ਤੇ ਹਾਂ
ਜਿਵੇਂ ਆਪਾਂ ਕਹਿ ਦਈਏ ਬਾਈ ਨੇ ਪਹਿਲੀ ਦੱਸਤਾ ਵੀ ਟੱਚਿੰਗ ਮਾੜੀ ਮੋਟੀ ਹੈਗੀ ਹੈਗੀ, ਪਰ ਇਹ ਨਹੀਂ ਹੈਗਾ ਲਿਪਿਆ ਹੋਇਆ ਨਾ ਬਾਈ ਜੀ।
ਨਹੀਂ, ਹਾਂ ਨਾ ਨਾ ਨਾ, ਹਾਂਜੀ
ਠੀਕ ਹੈ ਜੀ। ਤੇ ਬਾਕੀ ਚੈੱਕ ਕਰੋ, ਕੰਡੀਸ਼ਨ ਪੂਰਾ ਸਾਫ ਹੈਗਾ।
ਤੇ ਪੰਦਰਾਂ ਮਾਡਲ ਆ ਬਾਈ ਜੀ।
ਹਾਂਜੀ।
ਤੇ ਟਾਇਰ ਬਾਈ ਜੀ?
ਟਾਇਰ ਵੀ ਨੱਬੇ ਪੈਸੇ ਟਾਇਰ।
ਠੀਕ ਹੈ ਜੀ, ਇਹ ਵੀ ਨੱਬੇ ਪੈਸੇ ਟਾਇਰ ਪੈਣਗੇ।
ਹਾਂਜੀ, ਫੁੱਲ ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ, ਰਿਵਰਸ ਵੀਡੀਓ ਵਾਲਾ, ਤਿੰਨ ਸਪੀਡ ਏ ਬੀ ਸੀ ਗੇਅਰਾਂ 'ਚ।
ਠੀਕ ਹੈ ਜੀ, ਠੀਕ ਠੀਕ ਹੈ, A B C ਗੇਅਰਾਂ ਚ ਹੈਗਾ, ਤਿੰਨ ਸਪੀਡ ਚ ਆ ਬਾਈ ਜੀ।
ਹਾਂ, ਚੌਦਾਂ ਮਾਡਲ। ਹਾਂ, ਡਿਮਾਂਡ ਚਾਰ ਲੱਖ ਸੱਠ ਹਜ਼ਾਰ, ਚਾਰ ਲੱਖ ਚਾਲੀ ਹਜ਼ਾਰ ਦਾ ਰੇਟ ਦੇ ਦਾਂਗੇ ਵੀਰੇ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ ਇਹਦੀ? ਠੀਕ ਹੈ ਜੀ, ਲੈ ਵੀ ਵੀਹ ਹਜ਼ਾਰ ਰੁਪਏ ਦੀ ਇਹ ਚੋਂ ਛੂਟ ਹੈਗੀ ਤੇ ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਹੋ ਜੀ। ਤੇ ਹਰਿਆਣਾ ਨੰਬਰ ਚ ਬਾਈ ਜੀ, ਪੰਜਾਬ ਚ?
ਨੰਬਰ ਹਰਿਆਣਾ ਵੀਰੇ, ਐਨਓਸੀ ਜਿੱਥੋਂ ਦੀ ਕਹੂਗਾ ਮਾਲਕ ਉੱਥੋਂ ਦੀ ਕਢਾ ਦਾਂ ਜੀ।
ਠੀਕ ਹੈ, ਐਨਓਸੀ ਕਢਵਾ ਕੇ ਦੇ ਦੋਗੇ।
ਜੀ।
ਠੀਕ ਹੈ ਜੀ, ਤੇ ਅੱਗੇ ਅੱਗੇ ਬਾਈ ਜੀ ਕਾਲੇ ਢਿੱਡ ਵਾਲਾ।
ਅੱਗੇ ਬਾਈ ਆਪਣੇ ਇਹ ਬੇਲੀ ਦਾ ਵਿਕਣ ਵਾਸਤੇ ਆਇਆ ਹੋਇਆ, ਜਦ ਫੁੱਲ ਟੌਪ ਮਾਡਲ ਟਰੈਕਟਰ ਹੈ, ਖੁੱਲਦੇ ਹਿੱਸੇ ਵਾਲਾ ਬੱਬੂ।
ਠੀਕ ਹੈ ਜੀ, ਖੁੱਲਦੇ ਹਿੱਸੇ ਵਾਲਾ ਜਿਹਦੀ ਡਿਮਾਂਡ ਵੱਧ ਆ ਬਾਈ ਜੀ ਆਮ।
ਹਾਂ, ਦਸ ਮਾਡਲ ਟਰੈਕਟਰ ਹੈ।
ਠੀਕ ਹੈ ਜੀ, ਆਮ ਇਹ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲਦੇ ਨੇ।
ਹਾਂ, ਦਸ ਮਾਡਲ ਟਰੈਕਟਰ ਹੈ, ਟੌਪ ਮਾਡਲ ਹੈ, ਪੂਰਾ ਫੁੱਲ ਸਾਰਾ ਓਰੀਜਨਲ ਟਰੈਕਟਰ ਹੈ, ਕਨੋਪੀ ਕਨੋਪੀ ਲੱਗੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਕਹਾੜੇ ਵਰਗੇ ਟਾਇਰ ਕਹਿ ਲਈਏ ਜੀ।
ਹਾਂ, ਜਿੰਨਾ ਚੱਲਿਆ ਓਰੀਜਨਲ ਹੀ ਚੱਲਿਆ ਹੈਗਾ, ਪਹਿਲੇ ਮਾਲਕ ਦਾ, ਨਵਾਂ ਕਢਾਇਆ ਹੋਇਆ ਟਰੈਕਟਰ ਮਿਲ ਜੂਗਾ ਜੀ ਇਹ ਸਾਢੇ ਪੰਜ ਲੱਖ ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ, ਲਓ ਤੇ ਮਾਡਲ ਬਾਈ ਜੀ?
ਮਾਡਲ ਦਸ, ਕਾਲੇ ਢਿੱਡ ਵਾਲਾ ਮਿਲਦਾ ਨਹੀਂ, ਕਿਉਂਕਿ ਇਹਦੇ ਵੀਹ ਪੱਚੀ ਹਜ਼ਾਰ ਦੇ ਤਾਂ ਵੇਟ ਲੱਗੇ ਹੋਏ ਆ ਐਕਸਟਰਾ, ਬਾਕੀ ਕਨੋਪੀ ਕੰਪਨੀ ਦੀ ਲੱਗੀ ਹੋਈ ਹੈ।
ਦਸ ਮਾਡਲ ਹੈਗਾ ਬਾਈ ਜੀ। ਠੀਕ ਹੈ ਜੀ, ਠੀਕ ਹੈ ਜੀ। ਲੈ ਬਈ ਕਨੋਪੀ ਵੀ ਕੰਪਨੀ ਦੀ ਲੱਗੀ ਹੋਈ ਆ, ਆਲ ਓਰੀਜਨਲ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਚ ਆ ਜਾਂਦਾ ਬਾਈ ਜੀ ਇਹ।
ਹਾਂ ਹਾਂ, ਡਿਸਟ੍ਰੀਬਿਊਟਰ ਇਹਦੇ ਨਾਲ ਖੋਲਿਆ ਹੋਇਆ ਹੈਗਾ, ਖਲਵਾਤਾ ਸੀ ਬਾਈ ਉਹਨਾਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਬਾਕੀ ਤੁਸੀਂ ਬਾਈ ਜੀ ਕੈਪ ਕੂਪ ਦੇਖ ਸਕਦੇ ਹੋ ਬਾਈ ਜੀ ਅਜੇ ਤੱਕ।
ਉਹ ਟੌਪ ਮਾਡਲ ਟਰੈਕਟਰ ਹੈ। ਹਾਂ, ਪੀਟੀ ਵਾਲਾ ਗਿਆ ਭਾਈ, ਉਤਰਿਆ ਨਹੀਂ।
ਠੀਕ ਹੈ ਜੀ, ਕੰਪਨੀ ਵੱਲੋਂ ਲੱਗਿਆ ਹੋਇਆ ਹੁੰਦਾ ਗਾ, ਉਵੇਂ ਤੇ ਉਵੇਂ ਹੀ ਹੈਗਾ ਜੀ।
ਹਾਂ, ਉਵੇਂ ਹੀ ਹੈ ਵੀਰੇ।
ਤੇ ਅੱਗੇ ਅੱਗੇ ਬਾਈ ਜੀ?
ਸੋਨਾਲੀਕਾ ਸੱਠ ਐਮ ਐਮ ਵੀਰੇ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਨਵੇਂ ਟਾਇਰ ਹੈ ਬਾਈ ਜੀ ਬੀਕੇਟੀ ਦੀ ਕੰਪਨੀ ਦੇ।
ਠੀਕ ਹੈ ਜੀ, ਸੋਨਾਲੀਕਾ। ਠੀਕ ਹੈ ਜੀ,
ਸਵਾ ਤਿੰਨ ਲੱਖ ਰੁਪਇਆ ਡਿਮਾਂਡ ਹੈ, ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂ।
ਠੀਕ ਹੈ ਜੀ, ਤੇ ਸਾਦੀ ਕਟਾਈ ਚ ਹੈਗਾ, ਪੱਠੇ ਵਾਲਿਆਂ ਵਾਸਤੇ ਪੂਰਾ ਬੈਸਟ ਕਰ ਜੀ।
ਹਾਂਜੀ, ਪੂਰਾ ਵਧੀਆ ਟਰਾਲੀ ਵਾਸਤੇ ਤਿੰਨ ਸਿਲੰਡਰ ਵਾਲਾ ਟਰੈਕਟਰ ਹੈ ਇਹ।
ਠੀਕ ਹੈ, ਤਿੰਨ ਸਿਲੰਡਰ ਚ ਆ ਬਾਈ ਜੀ, ਟਾਇਰ ਨਵੇਂ ਨੇ ਬਾਈ ਜੀ।
ਹਾਂ, ਪਾਵਰ ਪਲੱਸ ਵਾਲਾ ਹੈਗਾ, ਡਬਲ ਕਲਚ ਟਰੈਕਟਰ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
ਹਾਂਜੀ, ਡਿਮਾਂਡ ਸਵਾ ਤਿੰਨ ਲੱਖ ਹੈ, ਤਿੰਨ ਲੱਖ ਦਸ ਹਜ਼ਾਰ ਦਾ ਮਿਲੂ।
ਠੀਕ ਹੈ ਜੀ, ਇਹ ਵੀ ਬਾਕੀ ਚੈੱਕ ਕਰ ਲਓ ਬਾਈ ਜੀ, ਤੇ ਕੰਡੀਸ਼ਨ ਦਾ ਪੂਰਾ ਸਾਫ ਹੈਗਾ ਤੇ ਬਾਕੀ ਤੁਸੀਂ ਕੈਪ ਵਗੈਰਾ ਵੀ ਦੇਖ ਸਕਦੇ ਹੋ ਬਾਈ ਜੀ।
ਹਾਂਜੀ, ਪੀਟੀਓ ਕੱਪ ਇਹਦਾ ਵੀ ਹਜੇ ਨਾਲ ਹੀ ਚੜਿਆ ਹੋਇਆ।
ਠੀਕ ਹੈ ਜੀ, ਤੇ ਅੱਗੇ ਅੱਗੇ ਬਾਈ ਜੀ?
ਠੀਕ ਹੈ। ਜੌਂਡੀਅਰ ਪੰਜਾਹ ਪੰਜਾਹ ਈ।
ਲੈ ਵੀ ਪੰਜਾਹ ਪੰਜਾਹ ਈ ਤੇ ਹਰਿਆਣਾ ਨੰਬਰ ਆ ਬਾਈ ਜੀ, ਚੌਕੜਾ ਟਾਇਰਾਂ ਦਾ ਨਵਾਂ ਗਾ।
ਹਾਂ, ਰਤੀਏ ਦਾ ਨੰਬਰ ਹੈ, ਜਿੱਥੋਂ ਦਾ ਐਨਓਸੀ ਕਹੂ ਬੰਦਾ ਉੱਥੋਂ ਦੇ ਐਨਓਸੀ ਕਢਾ ਦਾਂਗੇ। ਡਿਮਾਂਡ ਹੈਗੀ ਚਾਰ ਲੱਖ ਨੱਬੇ ਹਜ਼ਾਰ ਰੁਪਇਆ, ਇਹ ਦੇਵਾਂਗੇ ਸਾਢੇ ਚਾਰ ਲੱਖ ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ, ਤਿੰਨ ਸਪੀਡ ਹੈਗਾ ਬਾਈ ਜੀ।
ਹਾਂ, ਥ੍ਰੀ ਸਪੀਡ ਹੈ,
ਠੀਕ ਹੈ ਜੀ, ਤੇ ਬਾਕੀ ਤੁਸੀਂ ਟਾਇਰ ਵੀ ਦੇਖ ਸਕਦੇ ਹੋ ਬਾਈ ਜੀ।
ਟਾਇਰ ਪਿਛਲੇ ਨਵੇਂ ਆ, ਮੂਹਰਲੇ ਅੱਸੀ ਕੁ ਪੈਸੇ।
ਠੀਕ ਹੈ ਜੀ, ਮੂਰਲੇ ਵੀ ਪਏ ਨੇ ਅਜੇ, ਮਾਰਕ ਥੋੜਾ ਥੋੜਾ ਦਿਖ ਰਿਹਾ ਹੈਗਾ, ਅਪੋਲੋ ਦੇ ਨੇ ਤੇ ਬੈਕ ਕਰਨਗੇ ਜੇਕੇ ਦੇ।
ਹਾਂ, ਸਾਫ ਸੁਥਰਾ ਟਰੈਕਟਰ। ਹਾਂਜੀ, ਅੱਗੇ ਆ ਗਿਆ ਬਾਈ ਜੀ ਆਪਣੇ ਕੋਲ ਸੱਤ ਮਾਡਲ ਅੱਠ ਸੌ ਪਚਵੰਜਾ,
ਲੈ ਬਾਈ ਜੀ, ਜਿਵੇਂ ਕਹਿੰਦੇ ਬਾਈ ਜੀ ਹਰੇਕ ਰੇਟ ਦਾ ਤੁਹਾਨੂੰ ਹਰੇਕ ਮਾਡਲ ਹਰੇਕ ਜ਼ਿਮੀਦਾਰ ਲਈ ਤੁਹਾਨੂੰ ਬਾਈ ਕੋਲੋਂ ਟਰੈਕਟਰ ਮਿਲੂਗਾ। ਤੇ ਇਹ ਮਾਡਲ ਬਾਈ ਜੀ ਸੱਤ।
ਪਝੱਤਰ ਪੈਸੇ ਟਾਇਰ ਹੈ ਟਰੈਕਟਰ ਦੇ, ਸੱਤ ਮਾਡਲ ਹੈ, ਸਵਾ ਤਿੰਨ ਲੱਖ ਰੁਪਇਆ ਡਿਮਾਂਡ ਹੈ, ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਵੀਰੇ।
ਠੀਕ ਹੈ ਜੀ, ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਵਧੀਆ ਸਾਫ਼ ਹੋਏਗਾ ਟਰੈਕਟਰ, ਹਾਲਤ ਵੀ ਪੂਰੀ ਓਕੇ ਦੀ ਰਿਪੋਰਟ 'ਚ ਪਈ ਆ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ?
ਅੱਗੇ ਸੋਲਾਂ ਮਾਡਲ ਬਾਈ ਜੀ ਆਇਸ਼ਰ ਆਪਣੇ ਕੋਲ, ਬਠਿੰਡਾ ਨੰਬਰ, ਫਸਟ ਓਨਰ ਹੈ।
ਠੀਕ ਹੈ ਜੀ, ਬਠਿੰਡੇ ਦਾ ਨੰਬਰ ਆ ਬਾਈ ਜੀ, ਫਸਟ ਓਨਰ ਆ, ਬਠਿੰਡੇ ਦਾ ਨਿਕਲਿਆ ਹੋਇਆ ਟਰੈਕਟਰ।
ਡਿਮਾਂਡ ਹੈਗੀ ਬਾਈ ਜੀ ਢਾਈ ਲੱਖ ਰੁਪਇਆ ਟਰੈਕਟਰ ਦੀ, ਟਰੈਕਟਰ ਦੇ ਦਾਂਗੇ ਸਵਾ ਦੋ ਲੱਖ ਰੁਪਏ ਦੇ ਲਗਭਗ ਲੋਨ ਹੋ ਜੂਗਾ, ਜੇ ਕਿਸੇ ਭਰਾ ਨੇ ਪੰਜਾਹ ਹਜ਼ਾਰ ਰੁਪਇਆ ਦੇ ਕੇ ਲੋਨ ਕਰਾਉਣਾ ਹੋਵੇ ਨਾ, ਬਾਕੀ ਸਾਰੀਆਂ ਆਸਾਨ ਕਿਸ਼ਤਾਂ ਹੋ ਜਾਣਗੀਆਂ ਟਰੈਕਟਰ ਦੀਆਂ
ਠੀਕ ਹੈ ਜੀ, ਠੀਕ ਹੈ ਜੀ। ਲੈ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਲਿਆਓ ਤੇ ਟਰੈਕਟਰ ਲੈ ਜਾਓ, ਤੇ ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ।
ਜੀ।
ਤੇ ਅੱਗੇ ਅੱਗੇ ਬਾਈ ਜੀ ਸੱਠ ਪਚਵੰਜਾ ਸੁਪਰ ਮੈਕਸ ਵਾਲਾ।
ਸੁਪਰ ਮੈਕਸ, ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਬਾਈ ਜੀ।
ਠੀਕ ਹੈ ਜੀ।
ਤੇਲ ਬ੍ਰੇਕਾਂ, reverse P T O, double distributor, power steering, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦਾ, ਝੋਟੇ ਗੇਅਰ ਵਾਲਾ।
ਠੀਕ ਹੈ ਜੀ। ਤੇ ਟੀ ਟਵੰਟੀ ਤੋਂ ਬਿਨਾ ਤੇ ਝੋਟੇ ਗੇਅਰ ਵਾਲਾ। ਠੀਕ ਹੈ ਜੀ। ਲਓ ਵੀ ਬਾਕੀ ਚੈੱਕ ਕਰ ਲਓ, ਸਪੀਕਰ ਵਗੈਰਾ ਲੱਗੇ ਹੋਏ ਨੇਗੇ ਤੇ ਬਾਕੀ ਕੰਡੀਸ਼ਨ ਦਾ ਓਕੇ।
ਹਾਂਜੀ,
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗਾ ਪਝੱਤਰ ਤੋਂ ਅੱਸੀ ਪੈਸੇ ਬਾਈ, ਸੋਲਾਂ ਨੌ ਅਠਾਈ ਦੇ ਟਾਇਰ ਹੈ।
ਠੀਕ ਹੈ ਜੀ, ਪਚੱਤਰ ਤੋਂ ਅੱਸੀ ਪੈਸੇ ਸੋਲਾਂ ਦੇ ਟਾਇਰ। ਠੀਕ ਹੈ ਜੀ। ਤੇ ਗੁੱਡੀਅਰ ਦੇ ਵਧੀਆ ਕੰਪਨੀ ਦੇ ਟਾਇਰ ਨੇਗੇ।
ਠੀਕ ਹੈ, ਨਵਾਂ ਟਰੈਕਟਰ ਹੈ। ਹਾਂਜੀ
ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ।
ਹਾਂ, ਇਹ ਟਰੈਕਟਰ ਆਪਾਂ ਸਾਢੇ ਚਾਰ ਲੱਖ ਦਾ ਦੇ ਦਾਂਗੇ ਬਾਪੂ, ਚਾਰ ਲੱਖ ਦਾ।
ਠੀਕ ਹੈ ਜੀ, ਉਹ ਸਾਢੇ ਸਾਢੇ ਚਾਰ ਲੱਖ ਦਾ। ਤੇ ਬਾਈ ਜੀ ਡਿਮਾਂਡ ਦਿਖਾ ਦਈਏ ਤੁਹਾਨੂੰ ਚਾਰ ਲੱਖ ਤੇ ਵੀ ਚਾਰ ਲੱਖ ਤਿਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂ, ਡਿਮਾਂਡ ਤਾਂ ਪੰਜ ਤਿਹੱਤਰ ਹੈ, ਚਾਰ ਤਿਹੱਤਰ। ਹਾਂ
ਤੇ ਸਵਰਾਜ ਅੱਠ ਸੌ ਪਚਵੰਜਾ ਬਾਈ ਜੀ, ਤੇ power steering, original power steering ਹੈ ਬਾਈ ਜੀ ਇਹ।
ਹਾਂਜੀ, ਓਰੀਜਨਲ ਕੰਪਨੀ ਦਾ ਵੀਰੇ ਤਾਂ ਫੀ ਹੋਇਆ ਤਾਂ ਟੌਪ ਮਾਡਲ ਟਰੈਕਟਰ ਹੈ ਬਾਈ ਜੀ, ਪੰਦਰਾਂ ਮਾਡਲ,
ਠੀਕ ਹੈ ਜੀ। ਲੈ ਵੀ ਲੈ ਵੀ ਟੌਪ ਮਾਡਲ ਟਰੈਕਟਰ ਹੈਗਾ ਤੇ ਸੋਲਾਂ ਦੇ ਟਾਇਰਾਂ ਚ, ਚੌਦਾਂ ਦੇ ਟਾਇਰਾਂ ਚ ਬਈ ਨਵੇਂ ਟਾਇਰ ਹੈਗੇ।
ਨਵੇਂ ਟਾਇਰ ਨੇ ਚਾਰੇ। ਹਾਂ ਹਾਂ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਵਾਲਾ।
ਠੀਕ ਹੈ ਜੀ।
ਹਾਂਜੀ
ਤੇ ਲੈ ਵੀ ਬਾਕੀ ਚੈੱਕ ਕਰ ਲਓ। ਤੇ ਡਰਾਈਵਰ ਰੂਬਲ ਵੀ ਹਜੇ ਤੱਕ ਵੀ ਸਾਰਾ ਕੁਝ ਸਾਫ਼ ਪਿਆ ਹੈਗਾ, ਓਕੇ ਰਿਪੋਰਟ ਤੇ ਪਿਆ, ਡੰਡਾ ਤੁਹਾਡੇ ਸਾਹਮਣੇ ਆ।
ਹੂੰ
ਤੇ ਇਹਦੀ ਡਿਮਾਂਡ ਬਾਈ ਜੀ?
ਹਾਂਜੀ, ਇਹਦੀ ਡਿਮਾਂਡ ਹੈਗੀ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ, ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ,
ਠੀਕ ਠੀਕ ਹੈ ਜੀ। ਲੈ ਵੀ ਚਾਰ ਲੱਖ ਤੇ ਪਚਾਸੀ ਹਜ਼ਾਰ ਦਾ।
ਪਚਾਸੀ ਹਜ਼ਾਰ ਦਾ।
ਤੇ ਵੀ ਬਾਕੀ ਓਕੇ ਰਿਪੋਰਟ ਚ ਆ ਤੇ ਕੰਡੀਸ਼ਨ ਦਾ ਵੀ ਪੂਰਾ ਸਾਫ਼ ਹੈ।
ਹਾਂਜੀ,
ਤੇ ਇਹਨਾਂ ਤੋਂ ਬਿਨਾਂ ਬਈ ਹੋਰ ਕੋਈ ਟਰੈਕਟਰ ਆਪਣਾ?
ਆਪਣੇ ਕੋਲੇ ਘਰੇ ਟਰੈਕਟਰ ਖੜੇ ਆ ਬਾਈ ਜੀ, ਇੱਕ ਤਾਂ ਨੱਬੇ ਵਾਲਾ ਸੋਨਾਲੀਕਾ ਤੁਹਾਨੂੰ ਦੱਸਿਆ, ਇੱਕ ਤਰਵੰਜਾ ਪੰਜ ਜੌਂਡੀਅਰ ਆ, ਅਠਾਰਾਂ ਮਾਡਲ ਟਰੈਕਟਰ ਆ, ਫੁੱਲ ਨਵਾਂ ਟਰੈਕਟਰ ਹੈ, ਉਹਦੇ ਨੇ ਪੰਜ ਲੱਖ ਰੁਪਏ ਦਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੀ ਆ, ਨਾਗ ਦਾ ਬੱਚਾ ਹੀ ਹੈ।
ਨਾਗ ਦਾ ਬੱਚਾ ਹੀ ਹੈ।
ਹਾਂ, ਚਾਰ ਸੌ ਪਚਾਸੀ ਐਚਰ ਹੈਗਾ ਸਤਾਰਾਂ ਮਾਡਲ, ਤੇ ਇੱਕ ਪਚਵੰਜਾ ਐਚ ਪੀ ਵਾਲਾ ਬਾਰਾਂ ਮਾਡਲ ਛੱਤੀ ਤੀਹ ਹੈ, ਪੂਰਾ ਫੁੱਲ ਚੰਗਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਛੱਤੀ ਤੀਹ।
ਉਹ ਘਰੇ ਖੜੇ ਹੈਗੇ ਕਿਉਂਕਿ ਲਿਆਂਦੇ ਨਹੀਂ ਗੇ।
ਠੀਕ ਹੈ ਜੀ।
ਹਾਂਜੀ ਬਾਈ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਹੈ ਭਰਾ ਤੁਹਾਡਾ ਵੀ।
ਤੇ ਬਾਕੀ ਚੈਨਲ ਦਾ ਨਾਮ ਆਪਾਂ ਬਾਈ ਜੀ ਤੁਹਾਨੂੰ ਦਿਖਾ ਦੇਣਗੇ, ਤੇ ਸਾਹਮਣੇ ਬਾਈ ਦਾ ਚੈਨਲ ਹੈਗਾ, ਤੇ ਨੋਟ ਕਰ ਲਓ ਬਾਈ ਜੀ, ਸਕਰੀਨਸ਼ਾਟ ਮਾਰ ਲਓ, ਜਾ ਕੇ ਸਰਚ ਮਾਰ ਕੇ ਬਾਈ ਜੀ ਜਰੂਰ ਸਪੋਰਟ ਕਰਿਓ ਬਾਈ ਨੂੰ। ਠੀਕ ਹੈ ਬਾਈ ਜੀ।
ਠੀਕ ਹੈ ਭਰਾ, ਦੂਜੇ ਭਰਾਵਾਂ ਨੂੰ ਵੀ ਬੇਨਤੀ ਆ ਵੀਰੇ, ਬੱਬੂ ਦਾ ਬਾਈ ਬਹੁਤ ਵਧੀਆ ਬੰਦਾ ਹੈਗਾ। ਇਹਦਾ ਟਰੈਕਟਰ ਹੈਗਾ, ਨੰਬਰ ਹੈਗਾ ilti Lana, ilti Lana ਧੂਰੀ ਵਾਲਿਆਂ ਦਾ ਬਾਈ।
ਹਾਂ ਜੀ, ਇਹ ਲੱਤੀ ਲੈਣ ਪੂਰੀ।
ਪੇਜ ਨੂੰ ਬਾਈ ਹੋਰਾਂ ਦੇ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ ਵੀਰੇ, ਬਹੁਤ ਵਧੀਆ ਬੰਦੇ ਆ। ਕਿਸੇ ਨੇ ਵੀ ਵੀਡੀਓ ਕਰਾਉਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਐਡਵਰਟਾਈਜ਼ਮੈਂਟ ਦੇਣੀ ਹੋਵੇ ਤਾਂ ਬਾਈ ਹੋਰਾਂ ਦਾ ਨੰਬਰ ਸਕਰੀਨ ਤੇ ਚੱਲ ਹੀ ਰਿਹਾ ਹੁੰਦਾ ਹੈਗਾ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਸਾਫ ਸੁਥਰੇ ਬੰਦੇ ਆ, ਬਹੁਤ ਵਧੀਆ ਇਨਸਾਨ ਹੈਗਾ, ਇਹਨਾਂ ਦੀ ਵੀ ਸਾਨੂੰ ਹੈਲਪ ਕਰਨੀ ਚਾਹੀਦੀ ਹੈ।
ਠੀਕ ਹੈ ਬਾਈ ਜੀ।
ਤੁਹਾਡਾ ਸਾਰਿਆਂ ਦਾ ਧੰਨਵਾਦ,
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ ਬਲਵਿੰਦਰ।
ਧੰਨਵਾਦ।
ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰਦੇ, ਕਮੈਂਟ ਕਰਦੇ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।